ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਜੀ ਕਿ ਸਾਧ ਸੰਗਤ ਜੀ, ਇਹ ਤਿਆਰੀਆਂ ਸ਼ੁਰੂ ਕਰ ਦਿਓ, ਕਲਯੁਗ ਦਾ ਅੰਤ ਨੇੜੇ ਹੀ ਹੈ। ਗੁਰੂ ਪਿਆਰਿਓ, ਨਾਮ ਜਪੋ ਵੱਧ ਤੋਂ ਵੱਧ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਆਪ ਉੱਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਨਹੀਂ ਤਾਂ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੀ Gurkirpa channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਹੋਰ ਨਵੀਆਂ videos ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ। ਆਓ ਜੀ, ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਧ ਸੰਗਤ ਜੀ, ਦਰਗਾਹ ਵਿੱਚ ਮਾਣ ਕਦੋਂ ਮਿਲੇਗਾ? ਜਦੋਂ ਮੂਲ ਮੰਤਰ ਸਾਹਿਬ ਜਪਾਂਗੇ, ਵਾਹਿਗੁਰੂ ਸ਼ਬਦ ਜਪਾਂਗੇ। ਜਪ ਕੇ ਦੇਖੋ, ਸੁਭਾਅ ਬਣਾਓ। ਪਹਿਲਾਂ ਪਹਿਲਾਂ ਤਾਂ ਸੁਭਾਅ ਬਣਾਉਣਾ ਪੈਂਦਾ। ਨਾਮ ਜਪਣ ਨੂੰ ਕਿਸੇ ਦਾ ਵੀ ਦਿਲ ਨਹੀਂ ਕਰਦਾ। ਆਪਾਂ ਨਾਮ ਜਪਣ ਨੂੰ ਰੋਟੀਆਂ 8 ਪਈਆਂ ਹੋਣ ਖਾ ਜਾਣੀਆਂ, ਪਰੌਂਠੇ ਖਾਂਦੇ ਨਹੀਂ ਦੇਖਣਾ ਵੀ ਕਿੰਨੇ ਖਾਦ ਖਾ ਗਿਆ, 12 ਖਾ ਗਿਆ। ਨਾ, ਪਕਾਉਣ ਵਾਲੀ ਥੱਕ ਜਾਂਦੀ ਹੈ, ਖਾਣ ਖਾਣ ਨੂੰ ਨਹੀਂ ਥੱਕਣਾ। ਜੇ ਕਹਿ ਦਈਏ ਵੀ ਨਾਮ ਜਪ ਲਓ, ਟਾਈਮ ਨਹੀਂ ਹੈ ਜੀ, ਇਹ ਸੁਭਾਅ ਬਣਾਉਣਾ ਪਏਗਾ। ਸਾਧ ਸੰਗਤ ਜੀ, ਜਦ ਤੱਕ ਆਪਾਂ ਸੁਭਾਅ ਨਹੀਂ ਬਣਾਉਂਦੇ, ਤਾਂ ਹੀ ਮਹਾਰਾਜ ਨੇ ਕਿਹਾ, ਆਖਣ ਔਖਾ ਸਾਚਾ ਨਾਉ। ਬਾਕੀ ਕੰਮਾਂ ਵਾਸਤੇ ਵਧੀਆ ਟਾਈਮ ਕੱਢਦੇ ਹਾਂ ਆਪਾਂ। ਕਿੰਨੀ ਰੂਟੀਨ ਬਣਾਈ ਹੋਈ ਹੈ, ਆਹ ਕੰਮ ਕਰਨਾ, ਉਹ ਕੰਮ ਕਰਨਾ। ਨਾਮ ਜਪਣ ਦੀ ਕੋਈ ਰੂਟੀਨ ਨਹੀਂ, ਕੋਈ ਸਮਾਂ ਨਹੀਂ। ਕਿਉਂ? ਆਪਾਂ ਨੂੰ ਅਜੇ ਪਤਾ ਨਹੀਂ ਹੈ ਵੀ ਇਹਦਾ ਫਾਇਦਾ ਕਿੰਨਾ ਵਾ। ਜਿਹੜੇ ਕੰਮਾਂ ਦੇ ਆਪਾਂ ਪਿੱਛੇ ਲੱਗੇ ਆ ਨਾ, ਦੁਖੀ ਦਾ ਨਹੀਂ ਫਾਇਦਾ ਉਹਦਾ। ਅਜੇ ਤੱਕ ਆਪਾਂ ਆਪਣਾ ਦਿਮਾਗ ਲਾ ਰਹੇ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਆਪਾਂ ਕਹਿਣਾ ਨਹੀਂ ਮੰਨਿਆ।
ਮਹਾਰਾਜ ਕਹਿੰਦੇ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇ ਕਿਤੇ ਨਾ ਕਾਮ। ਇਹ ਮਹਾਰਾਜ ਕਹਿ ਰਹੇ, ਜਿਹੜੇ ਕੰਮ ਤੂੰ ਕਰ ਰਿਹਾ ਨਾ, ਉਹਨਾਂ ਦਾ ਸੰਸਾਰ ਵਿੱਚ ਹੀ ਫਾਇਦਾ, ਉੱਤੇ ਕੋਈ ਫਾਇਦਾ ਨਹੀਂ, ਇਹ ਤਾਂ ਸੰਸਾਰ ਵਿੱਚ ਹੀ ਫਾਇਦਾ ਹੈ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਜੋ ਆਪ ਜੀ ਇਹ ਸਤਸੰਗ ਕਰ ਰਹੇ ਹੋ, ਇਹਦਾ ਬਹੁਤ ਫਾਇਦਾ। ਇਹ ਪਤਾ ਨਹੀਂ ਮਹਾਰਾਜ ਨੇ ਕੀ ਦੇ ਦੇਣਾ। ਨਾਮ ਜਪ ਕੇ ਦੇਖੋ, ਨਾਮ ਜਪਣ ਵਾਲਾ ਦੇਖਿਆ ਕਦੇ ਭੁੱਖਾ ਮਰਦਾ? ਮੈਂ ਤਾਂ ਨਹੀਂ ਦੇਖਿਆ ਕਿਤੇ ਵੀ ਕੋਈ ਨਾਮ ਜਪਦਾ ਭੁੱਖਾ ਮਰਦਾ ਹੋਵੇ। ਜੇ ਕੋਈ ਸੰਤ ਬੈਠਾ ਨਾ ਰੋਈਆਂ 'ਚ ਜਾ ਕੇ, ਲੈ ਜਿੰਨੀ ਮਰਜ਼ੀ ਸੰਗਤ ਚਲੀ ਜਾਵੇ, ਉੱਥੇ ਵੀ ਪ੍ਰਸ਼ਾਦਾ ਮਹਾਰਾਜ ਪਹੁੰਚਾ ਦਿੰਦੇ ਹਨ। ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਲੰਗਰ ਚੱਲਦੇ ਕਦੇ ਘਾਟ ਨਹੀਂ ਆਉਂਦੀ। ਜੇ ਜੋ ਸੇਵਾਦਾਰ ਵੀ ਨਾਲ ਜੁੜ ਗਏ ਨਾ, ਉਹ ਵੀ ਰੋਟੀ ਖਾ ਲੈਣਗੇ। ਮੈਂ ਤਾਂ ਨਹੀਂ ਦੇਖਿਆ ਕਿਤੇ ਭੁੱਖਾ ਮਰਦਾ ਕੋਈ ਵੀ ਨਾਮ ਜਪਦਾ, ਕਦੇ ਭੁੱਖਾ ਮਰ ਗਿਆ ਹੋਵੇ ਕੋਈ। ਸਾਧ ਸੰਗਤ, ਕਿਹਾ ਸੀ 6-6 ਮਹੀਨਿਆਂ ਦਾ ਰਾਸ਼ਨ ਪਾ ਲਓ। ਕਿਹਾ ਸੀ ਵੀ ਅੱਗੇ ਸਮਾਂ ਬੜਾ ਭਿਆਨਕ ਹੈ, ਜੇ ਤੁਹਾਡੇ ਕੋਲ ਪੈਸੇ ਹੈਗੇ ਆ ਤੁਹਾਨੂੰ ਰਾਸ਼ਨ ਨਹੀਂ ਮਿਲਣਾ, ਪੈਸੇ ਵਾਧੂ ਨੇ, 6-6 ਮਹੀਨਿਆਂ ਦਾ ਰਾਸ਼ਨ ਪਾ ਲਓ। ਪਾਇਆ ਨਹੀਂ ਕਈਆਂ ਨੇ। ਯੂਰਪ 'ਚ ਦੇਖੋ, ਸਪੇਨ ਹੜ੍ਹ ਆਇਆ ਨਾ, ਕਾਰਾਂ 'ਚੋਂ ਨਿਕਲਿਆ ਨਹੀਂ ਗਿਆ, ਅਤੇ ਜਿਹੜੇ ਸਟੋਰ ਸੀ ਨਾ, ਜਿਨ੍ਹਾਂ ਦੇ ਵਿੱਚ ਰਾਸ਼ਨ ਸੀ, ਉਹ ਵੀ ਪਾਣੀ ਨਾਲ ਭਰ ਗਏ। ਹੁਣ ਲੋਕ ਪੈਸੇ ਚੱਕੀ ਫਿਰਦੇ, ਰਾਸ਼ਨ ਹੈ ਹੀ ਨਹੀਂ। 6 ਮਹੀਨਿਆਂ ਦਾ ਰਾਸ਼ਨ ਪਾ ਕੇ ਰੱਖਣਾ ਚਾਹੀਦਾ ਘਰ। ਸਮਾਂ ਕੀ ਪਤਾ ਕਿੱਦਾਂ ਦਾ ਆਉਣਾ। ਵੱਡੇ ਮਹਾਰਾਜ ਕਹਿੰਦੇ ਹੁੰਦੇ ਸੀ, ਕਹਿੰਦੇ 10 ਕੁਆਂਟਲ ਕਣਕ ਚਾਹੀਦੀ ਹੈ। ਜੇ ਕੱਲ੍ਹ ਨੂੰ ਸੰਗਤ ਆ ਜੇ, ਰੋਟੀ ਤਾਂ ਖਵਾ ਦੋਗੇ, ਅਚਾਰ ਪਾਇਆ ਹੋਣਾ ਚਾਹੀਦਾ। 5 ਕੁਆਂਟਲ ਤਾਂ ਹੀ ਅਚਾਰ ਪਾ ਕੇ ਰੱਖਿਆ ਹੋਇਆ, 4-5 ਕੁਆਂਟਲ ਅਚਾਰ ਪਾ ਕੇ ਰੱਖਿਆ ਹੋਇਆ ਚਾਹੀਦਾ। ਸਾਧ ਸੰਗਤ, ਸੰਤ ਕਰਤਾਰ ਸਿੰਘ ਜੀ ਉਹ ਕਹਿੰਦੇ ਹੁੰਦੇ ਸੀ, ਅਚਾਰ ਜ਼ਰੂਰ ਪਾ ਲਿਓ ਭਾਈ। ਸੇਵਾਦਾਰ ਕਹਿੰਦੇ, ਕਾਹਦੇ ਵਾਸਤੇ ਜੀ? ਕਹਿੰਦੇ ਰੋਟੀ ਦਾਲ ਨਹੀਂ ਮਿਲਣੀ, ਸਬਜ਼ੀ ਵੀ ਨਹੀਂ ਮਿਲਣੀ, ਕੋਈ ਸਮਾਂ ਐਸਾ ਆਏਗਾ ਗੁਰੂ ਘਰ 'ਚ ਪ੍ਰਸ਼ਾਦਾ ਮਿਲੇਗਾ। ਜਿੱਦਾਂ ਦੇ ਪਾਪ ਵੱਧ ਰਹੇ ਨੇ ਨਾ, ਸਾਧ ਸੰਗਤ, ਅਰਦਾਸ ਤਾਂ ਕਰ ਰਹੇ ਹਾਂ ਵੀ ਮਹਾਰਾਜ ਜੰਗਲਾਂ 'ਚ ਰਿਹਾ ਨਹੀਂ ਜਾਣਾ, ਆਪ ਜੀ ਕਿਰਪਾ ਕਰ ਦਿਓ। ਪਰ ਲੋਕਾਂ ਦੇ ਹਾਲਾਤ ਨਹੀਂ ਰਹੇ। ਇੰਨਾ ਪਾਪ ਵੱਧ ਗਿਆ, ਦੇਖ ਕੇ ਰੋਣਾ ਹੀ ਆਉਂਦਾ ਵੀ ਹੋ ਕੀ ਰਿਹਾ। ਇੰਨਾ ਪਾਪ ਵੱਧ ਗਿਆ, ਨਾ ਦੇਖਿਆ ਜਾਂਦਾ ਨਾ ਸੁਣਿਆ ਜਾਂਦਾ। ਕਿਉਂ? ਸਤਸੰਗ ਨਹੀਂ ਕੀਤਾ, ਕਿਸੇ ਸਾਧੂ ਦਾ ਸੰਗ ਨਹੀਂ ਕੀਤਾ। ਜੇ ਇਹੀ ਬੰਦੇ ਨੇ ਸਤਸੰਗ ਕੀਤਾ ਹੁੰਦਾ ਤਾਂ ਪਾਪ ਤੋਂ ਪਿੱਛੇ ਹਟ ਜਾਂਦਾ। ਪਾਪ ਹੈ ਤਾਂ ਬੁਰਾ ਲੱਗਦਾ, ਪਾਪੀ ਨੂੰ ਪਿਆਰਾ। ਉਹ ਪਿਆਰਾ ਕਿਉਂ ਲੱਗਦਾ? ਪਿਆਰਾ ਲੱਗਦਾ ਵੀ ਸਤਸੰਗ ਨਹੀਂ ਕੀਤਾ। ਸੋ ਸਾਧ ਸੰਗਤ ਜੀ, ਮੂਲ ਮੰਤਰ ਸਾਹਿਬ ਨਾਲ ਜੁੜੀਏ, ਵਾਹਿਗੁਰੂ ਸ਼ਬਦ ਨਾਲ ਜੁੜੀਏ। ਜੇ ਪੈਸੇ ਹੈ ਨਹੀਂ ਨਾ ਕੋਲ, 6 ਮਹੀਨਿਆਂ ਦਾ ਰਾਸ਼ਨ ਪਾ ਕੇ ਰੱਖੋ। ਜਿਹੜੀ ਚੀਜ਼ ਨਹੀਂ ਖਰਾਬ ਹੁੰਦੀ ਰੱਖੋ। ਆਪਣੇ ਘਰ ਟਾਰਚ ਵੀ ਹੋਣੀ ਚਾਹੀਦੀ ਹੈ। ਅਚਾਰ ਰੱਖੋ ਕਿ ਸਬਜ਼ੀ ਦਾਲ ਨਾ ਮਿਲੀ, ਅਚਾਰ ਨਾਲ ਹੀ ਬੰਦਾ ਖਾ ਲੈਂਦਾ। ਉਹ ਦੇਖੋ ਸਪੇਨ ਦੇ ਵਿੱਚ 2 ਸਾਲ ਹੋ ਗਏ ਕਹਿੰਦੇ ਉਹਨਾਂ ਨੂੰ ਵੀ 6-6 ਮਹੀਨੇ ਦਾ ਰਾਸ਼ਨ ਜ਼ਰੂਰ ਪਾ ਲਿਓ। ਭਾਈ ਉੱਥੇ ਪਾਇਆ ਨਹੀਂ, ਆਪਣੀਆਂ ਸੰਗਤਾਂ ਨੇ ਪਾਇਆ ਹੋਇਆ, ਉਹਨਾਂ ਦਾ ਬਚਾਅ ਹੋ ਗਿਆ। ਸਪੇਨ 'ਚ ਸੰਗਤ ਰਹਿੰਦੀ ਹੈ। ਹੰਸਰਾਜ ਸਿੰਘ ਸਪੇਨ ਤੋਂ ਇਟਲੀ ਵੀ ਸੰਗਤ ਹੈਗੀ ਹੈ। ਹੁਣ ਦੇਖਦੇ ਨੇ ਵੀ ਮਹਾਂਪੁਰਖਾਂ ਨੇ 2 ਸਾਲ ਪਹਿਲਾਂ ਹੀ ਪਹਿਲਾਂ ਗੱਲ ਕਹੀ ਸੀ, ਸਟੋਰਾਂ ਦੇ ਵਿੱਚ ਪਾਣੀ ਭਰ ਗਿਆ। ਸਾਧ ਸੰਗਤ, ਪਤਾ ਹੀ ਨਹੀਂ ਲੱਗਿਆ ਵੀ ਪਾਣੀ ਆਇਆ ਕਿੱਥੋਂ ਆ। ਰਾਸ਼ਨ ਖਾਣ ਵਾਸਤੇ ਹੈ ਹੀ ਨਹੀਂ। ਜਿਨ੍ਹਾਂ ਨੇ 6 ਮਹੀਨਿਆਂ ਦਾ ਪਾਇਆ ਉਹ ਮੌਜਾਂ ਲੈਣਗੇ। ਬਾਕੀ ਹੁਣ ਦੇਖਦੇ ਹਾਂ ਆਸੇ-ਪਾਸੇ ਨੂੰ ਵੀ ਕੀ ਬਣ ਗਿਆ। ਮਹਾਰਾਜ ਕਿਹਾ ਕਰਦੇ ਸੀ ਵੀ 70 ਫੁੱਟ ਪਾਣੀ ਆਉਣਾ। ਹੁਣ ਤੁਸੀਂ ਸੋਚ ਲਓ ਵੀ 70 ਫੁੱਟ ਕਿੰਨਾ ਹੁੰਦਾ। ਤੁਹਾਨੂੰ ਡਰਾ ਨਹੀਂ ਰਹੇ, ਮੈਂ ਤੁਹਾਨੂੰ ਕਹਿ ਰਿਹਾ ਵੀ ਨਾਮ ਜਪ ਲਓ, ਫਿਰ ਸਮਾਂ ਨਹੀਂ ਮਿਲਣਾ। ਆਹ ਜਿਹੜਾ ਨਾਮ ਹੈ ਨਾ ਤੁਹਾਡਾ, ਜੇ ਹੁਣ ਤੁਸੀਂ ਨਾਮ ਜਪੋਗੇ, ਜਿਹੜਾ ਤੁਹਾਡਾ ਪ੍ਰਕਾਸ਼ ਹੈ, ਤੁਹਾਡੇ ਪ੍ਰਕਾਸ਼ ਨੇ ਤੁਹਾਨੂੰ ਬਚਾਉਣਾ। ਜਿੱਥੇ ਜਿੱਥੇ ਪ੍ਰਕਾਸ਼ ਹੋਏਗਾ, ਜਿੱਥੇ ਮਹਾਰਾਜ ਦਾ ਸੇਵਾਦਾਰ ਕੋਈ ਵੀ ਬੈਠਾ ਹੋਏਗਾ, ਜੇ ਤੁਸੀਂ ਨਾਮ ਜਪਦੇ ਹੋ ਤਾਂ ਤੁਹਾਡੇ ਕਰਕੇ ਪਿੰਡ ਦਾ ਵੀ ਬਚਾਅ ਹੋ ਜਾਣਾ। ਜੇ ਤੁਸੀਂ ਨਾਮ ਜਪਦੇ ਹੋ, ਮੂਲ ਮੰਤਰ ਸਾਹਿਬ ਕਰਦੇ ਹੋ, ਜਿਹੜੇ ਪਿੰਡ 'ਚ ਤੁਸੀਂ ਰਹਿੰਦੇ ਹੋ ਉਹ ਪੂਰੇ ਦਾ ਬਚਾਅ ਹੋ ਜਾਣਾ ਉਹਦੇ ਕਰਕੇ। ਜਿਹੜੇ ਜਿਹੜੇ ਪਿੰਡ 'ਚ ਨਾਮ ਨਹੀਂ ਜਪਿਆ ਜਾਂਦਾ, ਜਿਹੜੇ ਸ਼ਹਿਰ 'ਚ ਨਾਮ ਨਹੀਂ ਜਪਿਆ ਜਾਂਦਾ, ਪਾਪ ਬਹੁਤ ਵੱਧ ਰਿਹਾ ਹੈ। ਸਾਧ ਸੰਗਤ ਜੀ, ਫਿਰ ਕੋਈ ਬਚਾ ਨਹੀਂ ਸਕਦਾ। ਮਹਾਰਾਜ ਨੇ ਸਜ਼ਾ ਦੇਣੀ ਹੀ ਦੇਣੀ ਹੈ। ਸੋ ਆਓ ਆਪਾਂ ਮੂਲ ਮੰਤਰ ਸਾਹਿਬ ਨਾਲ ਜੁੜੀਏ, ਗੁਰੂ ਨਾਨਕ ਸਾਹਿਬ ਨਾਲ ਜੁੜੀਏ।
ਆਏ ਹਾਂ ਸੰਸਾਰ ਤੇ ਨਾਮ ਜਪਣ ਵਾਸਤੇ। ਗੁਰੂ ਰਾਮਦਾਸ ਜੀ ਕਹਿ ਰਹੇ, ਐਸੇ ਗੁਰੂ ਨਾਨਕ ਜੇ ਤੂੰ ਜੁੜੇਗਾ ਤੈਨੂੰ ਅੰਤ ਵੇਲੇ ਛਡਾ ਲੈਣਗੇ। ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਗੁਰੂ ਨਾਨਕ ਸਾਹਿਬ ਨੂੰ ਹਿਰਦੇ 'ਚ ਵਸਾਓ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਅਜੇ ਵੀ ਸਮਾਂ ਜਿਨ੍ਹਾਂ ਨੇ ਮੂਲ ਮੰਤਰ ਨਹੀਂ ਲਿਆ, ਲੈ ਲਓ, ਜਪ ਲਓ ਭਾਈ, ਜਪ ਲਓ। ਇਹ ਸਮਾਂ ਵਾਰ-ਵਾਰ ਨਹੀਂ ਮਿਲਣਾ, ਬਾਰ-ਬਾਰ ਪ੍ਰਾਪਤ ਵੀ ਨਹੀਂ ਹੋਣਾ। ਅਰਦਾਸ ਕਰਿਆ ਕਰੋ, ਮਹਾਰਾਜ ਕਿਰਪਾ ਰੱਖੋ, ਸਭ ਦਾ ਭਲਾ ਕਰੋ, ਸਾਰਿਆਂ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਦੁਬਾਰੇ ਕਹਿਣਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤੇ ਮੇਰੇ Gurkirpa channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।